ਧੰਨ ਸ੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ। ਸ੍ਰੀ ਜੇਠਾ ਜੀ ਦਾ ਵਿਆਹ। ਸ੍ਰੀ ਗੁਰੂ ਅਮਰਦਾਸ ਜੀ ਪਿੰਡ ਬਾਸਰ ਦੇ ਕੇ ਵਸਨੀਕ ਸਨ ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਗੁਰ ਸੇਵਾ ਪ੍ਰਾਪਤ ਕਰਕੇ ਗੋਂਦੇ ਮਰਵਾਹੇ ਦੀ ਬੇਨਤੀ ਪ੍ਰਵਾਨ ਕਰਕੇ ਗੋਇੰਦਵਾਲ ਆ ਵਸੇ ਸਨ। ਆਪ ਜੀ ਦੀਆਂ ਦੋ ਸਪੁੱਤਰੀਆਂ ਸਨ। ਵੱਡੀ ਬੀਬੀ ਦਾਨੀ ਸ੍ਰੀ ਰਾਮ ਜੀ ਨਾਲ ਵਿਆਹੀ ਹੋਈ ਸੀ ਅਤੇ ਛੋਟੀ ਬੀਬੀ ਭਾਨੀ ਵਰ ਯੋਗ ਸੀ। ਇੱਕ ਦਿਨ ਸਤਿਗੁਰੂ ਅਮਰਦਾਸ ਜੀ ਦੇ ਮਹਿਲ ਮਾਤਾ ਮਨਸਾ ਦੇਵੀ ਜੀ ਨੇ ਆਪ ਜੀ ਅੱਗੇ ਬੇਨਤੀ ਕੀਤੀ ਕਿ ਬੀਬੀ ਭਾਨੀ ਹੁਣ ਵਰਯੋਗ ਹੈ, ਇਸ ਵਾਸਤੇ ਕੋਈ ਯੋਗ ਵਰ ਦੇਖਣਾ ਚਾਹੀਦਾ ਹੈ। ਗੁਰੂ ਜੀ ਨੇ ਕਿਹਾ, ਇਹ ਸੰਜੋਗਾਂ ਦੀ ਗੱਲ ਹੈ, ਜਿੱਥੇ ਇਸ ਦੇ ਸੰਜੋਗ ਹੋਣਗੇ ਉੱਥੇ ਹੀ ਵਰ ਮਿਲ ਜਾਏਗਾ। ਉਪਰੰਤ ਗੁਰੂ ਜੀ ਨੇ ਪੁਰੋਹਿਤ ਨੂੰ ਸੱਦ ਕੇ ਉਸ ਨੂੰ ਬੀਬੀ ਜੀ ਵਾਸਤੇ ਕੋਈ ਯੋਗ ਯੋਗ ਵਰ ਵੇਖਣ ਵਾਸਤੇ ਆਖਿਆ। ਤਿੰਨ ਦਿਨ ਉਪਰੰਤ ਜਦ ਮਾਤਾ ਮਨਸਾ ਦੇਵੀ ਜੀ ਗੁਰੂ ਜੀ ਪਾਸ ਬੈਠੇ ਸਨ ਤਾਂ ਸ੍ਰੀ ਜੇਠਾ ਜੀ ਦੀ ਸੇਵਾ ਜੇਠਾ ਜੀ ਵੀ ਸੇਵਾ ਕਰਦੇ ਕਰਦੇ ਇੱਧਰ ਆ ਨਿਕਲੇ। ਇਹਨਾਂ ਨੂੰ ਵੇਖ ਕੇ ਮਾਤਾ ਜੀ ਨੇ ਇਹਨਾਂ ਵੱਲ ਇਸ਼ਾਰਾ ਕਰਕੇ ਗੁਰੂ ਜੀ ਨੂੰ ਸੁਭਾਵਿਕ ਹੀ ਆਖਿਆ ਕਿ ਨੀਗਰ ਏਡਾ ਕੁ ਤੇ ਇਸ ਵਰਗਾ ਹੀ ਹੋਣਾ ਚਾਹੀਦਾ ਹੈ, ਜੋ ਵੇਖਣ ਚਾਖਣ ਨੂੰ ਸੋਹਣਾ ਤੇ ਭੋਲਾ ਭਾਲਾ ਹੋਵੇ। ਆਪਣੇ ਮਹਿਲਾਂ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਸ੍ਰੀ ਜੇਠਾ ਜੀ ਨੂੰ ਪਾਸ ਸੱਦ ਕੇ ਮਾਤਾ ਪਿਤਾ ਦਾ ਨਾਮ ਤੇ ਠਾਮ ਪੁੱਛ ਕੇ ਆਪਣੇ ਮਹਿਲਾਂ ਨੂੰ ਆਖਿਆ ਕਿ ਇਸ ਲੜਕੇ ਵਰਗਾ ਇਹੀ ਹੈ, ਹੋਰ ਦੂਸਰਾ ਇਹ ਸਮਾਨ ਨਹੀਂ ਸਮਾਨ ਹੀ ਹੋ ਸਕਦਾ, ਇਹ ਸੰਜੋਗਾਂ ਦਾ ਭੇਜਿਆ ਹੋਇਆ ਹੈ, ਸਾਡੀ ਬੀਬੀ ਵਾਸਤੇ ਯੋਗ ਵਰ ਹੈ। ਇਹ ਬਚਨ ਕਰਕੇ ਗੁਰੂ ਜੀ ਨੇ ਸ੍ਰੀ ਜੇਠਾ ਜੀ ਨੂੰ ਕਿਹਾ, ਕਾਕਾ ਜਾਹ ਸੇਵਾ ਕਰ। ਜਦ ਸ੍ਰੀ ਜੇਠਾ ਜੀ ਆਪਣੀ ਸੇਵਾ ਵਿੱਚ ਜਾ ਲੱਗੇ ਤਾਂ ਪਿੱਛੋਂ ਗੁਰੂ ਜੀ ਨੇ ਆਪਣੇ ਮਹਿਲਾਂ ਨਾਲ ਇਹਨਾਂ ਨਾਲ ਬੀਬੀ ਭਾਨੀ ਜੀ ਦੀ ਸਗਾਈ ਕਰਨ ਦਾ ਪੱਕਾ ਫੈਸਲਾ ਕਰ ਲਿਆ। ਗੁਰੂ ਅਮਰਦਾਸ ਜੀ ਆਪ ਪਿੰਡ ਬਾਸਰ ਦੇ ਕੇ ਵਸਨੀਕ ਹੋਣ ਕਰਕੇ ਸ੍ਰੀ ਜੇਠਾ ਜੀ ਦੇ ਮਾਤਾ ਪਿਤਾ ਤੇ ਉਹਨਾਂ ਦੇ ਨਾਨਕਿਆਂ ਨੂੰ, ਜੋ ਬਾਸਰ ਕੇ ਪਿੰਡ ਦੇ ਹੀ ਸਨ, ਚੰਗੀ ਤਰ੍ਹਾਂ ਜਾਣਦੇ ਸਨ। ਗੁਰੂ ਜੀ ਨੇ ਬਾਲਕ ਦੇ ਨਾਨਕੇ ਦਾਦਕੇ ਤੇ ਅਰੋਗ ਸੁਡੌਲ ਸਰੀਰ ਸਭ ਕੁਝ ਚੰਗਾ ਵੇਖ ਕੇ ਬੀਬੀ ਭਾਨੀ ਜੀ ਦੀ ਸਗਾਈ ਆਪ ਜੀ ਨਾਲ ਕਰ ਦਿੱਤੀ ਅਤੇ ਉਪਰੰਤ ਛੇਤੀ ਹੀ ਆਪ ਜੀ ਦੇ ਚਾਚੇ ਤਾਇਆਂ ਨੂੰ ਲਾਹੌਰ ਤੋਂ ਅਤੇ ਨਾਨਕਿਆਂ ਨੂੰ ਬਾਸਰਕੇ ਤੋਂ ਗੋਇੰਦਵਾਲ ਸੱਦ ਕੇ ਬਾਈ ਫੱਗਣ ਸੰਮਤ ਸੋਲਾਂ ਸੌ ਦਸ ਬਿਕਰਮੀ ਨੂੰ ਬੀਬੀ ਭਾਨੀ ਜੀ ਦਾ ਵਿਆਹ ਕਰ ਦਿੱਤਾ।